ਹੁਣ ਜੋ ਬਹੁਤ ਵੱਡਾ ਇੱਕ ਫਿਰ ਤੋਂ ਮਾਮਲਾ ਸਾਹਮਣੇ ਆ ਗਿਆ, ਜਿਹੜਾ ਕਰਨਲ ਦੇ ਮਾਮਲੇ ਦੇ ਵਿੱਚ ਇੱਕ ਮੌਕੇ ਤੇ ਇੱਕ ਗਵਾਹ ਸੀ ਜੋ, ਤਾਂ ਉਹਨੇ ਆਪਣੇ ਬੰਨੀਓਂ ਸਾਰੇ ਇਹ ਸਬੂਤ ਰੱਖ ਦਿੱਤੇ ਗਏ, ਜਿਹੜਾ ਇਹ ਕਹਿੰਦੇ ਸੀ, ਸਾਬਿਤ ਕਰਦੇ ਸੀ ਵੀ ਉਹ ਦਾਰੂ ਪੀਤੀ ਹੋਈ ਸੀ, ਸ਼ਰਾਬ ਪੀਤੀ ਹੋਈ ਸੀ। ਪਹਿਲਾਂ ਤੁਹਾਨੂੰ ਇਹ ਵਿਅਕਤੀ ਦਿਖਾਉਣੇ ਆ ਆਪਾਂ, ਜਿਹੜਾ ਤੁਹਾਨੂੰ ਇਹ ਸਾਰੀ ਸੱਚ ਦੱਸ ਰਿਹਾ। ਪਹਿਲਾਂ ਆਪਾਂ ਇਹਦੀ ਵੀਡੀਓ ਦਿਖਾਵਾਂਗੇ, ਤਾਂ ਫਿਰ ਜਿਹੜਾ ਪ੍ਰਵਿੰਦਰ ਝੋਟਾ, ਤਾਂ ਜਿਹੜਾ ਉਹਨਾਂ ਦੇ ਪਿਤਾ ਗੇ, ਪ੍ਰਵਿੰਦਰ ਝੋਟਾ ਦੇ ਪਿਤਾ ਗੇ, ਉਹਨਾਂ ਨੇ ਵੀ ਆਪਣੇ ਬੰਨੀਓਂ ਇਹ ਭੜਾਸ ਕੱਢੀ ਆ। ਤਾਂ ਇੱਕ ਫੌਜੀ ਹੋਰ ਆ, ਕਿਉਂਕਿ ਆਰਮੀ ਦੇ ਵਿੱਚ 35 ਸਾਲ ਪਹਿਲਾਂ ਜੋ ਜੁਆਇਨ ਕਰੀ ਸੀ ਇਹਨਾਂ ਨੇ ਇਹ ਨੌਕਰੀ, ਹੁਣ ਰਿਟਾਇਰਮੈਂਟ ਆ। ਪ੍ਰਵਿੰਦਰ ਝੋਟਾ ਦੇ ਪਿਤਾ ਗੇ ਜੋ, ਪ੍ਰਵਿੰਦਰ ਝੋਟਾ ਦੇ ਪਿਤਾ ਜੋ, ਤਾਂ ਉਹਨਾਂ ਨੇ ਵੀ ਭੜਾਸ ਕੱਢੀ ਹੈ ਤੇ ਇੱਕ ਫੌਜੀ ਹੋਰ ਵੀ ਆ। ਅੱਜ ਇਹ ਤੁਹਾਨੂੰ ਤਿੰਨੇ ਖਬਰਾਂ ਆਪਾਂ ਇਸੇ ਵੀਡੀਓ 'ਚ ਦਿਖਾਵਾਂਗੇ। ਪਹਿਲਾਂ ਜਿਹੜਾ ਗਵਾਹ, ਜਿਹੜਾ ਮੌਕੇ ਤੇ ਮੌਜੂਦ ਸੀ, ਇਹ ਪੁਲਿਸ ਵਾਲੇ ਕਹਿੰਦੇ ਆ ਨਾ ਵੀ ਅਸੀਂ ਉਹਨਾਂ ਦੀ ਸ਼ਰਾਬ ਪੀਤੀ ਸੀ, ਤਾਂ ਇਹ ਸਾਰਾ ਸਬੂਤ ਰੱਖੇ ਆ। ਤਾਂ ਹੁਣ ਜਿਹੜਾ ਇਹ ਗਵਾਹ ਮੌਕੇ ਤੇ ਸੀ, ਆਟੋ ਵਾਲਾ, ਪਟਿਆਲੇ ਦੇ ਰਹਿਣ ਵਾਲਾ, ਤਾਂ ਪਹਿਲਾਂ ਇਹ ਵੀਡੀਓ ਸੁਣਾਉਣੇ ਆ, ਤਾਂ ਫੇਰ ਕਰਦੇ ਆ ਤੁਹਾਡੇ ਨਾਲ ਸਾਂਝੀ ਗੱਲ।
ਇਹ ਉਹਨਾਂ ਤੇ ਜਦ ਹੱਥ ਚੱਕਿਆ ਗਿਆ ਨਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਯਾਰ ਸਰਦਾਰ ਬੰਦੇ ਦੇ ਹੱਥ ਚੱਕਦੇ ਚੰਗੀ ਗੱਲਬਾਤ ਨਹੀਂ ਹੈਗੀ। ਉਹ ਬੰਦੇ ਨੂੰ ਮੈਂ ਜਾਣਦਾ ਨਹੀਂ ਜੀ, ਜਿਹੜੇ ਉਹ ਅੰਕਲ ਸੀਗਾ ਜੀ, ਮੈਨੂੰ ਅਗਲੇ ਦਿਨ ਪਤਾ ਚੱਲਿਆ ਜਾਂਦਾ ਵੀ ਫੌਜੀ ਸਾਹਿਬ ਸੀਗੇ। ਮੈਨੂੰ ਬੜੀ ਤਕਲੀਫ ਹੋਈ, ਮੈਂ ਉਹਨਾਂ ਨੂੰ ਕਿਹਾ ਵੀ ਉਹ ਜਿਹੜਾ ਬੰਦਾ ਸੀਗਾ, ਮੈਂ ਕਿਸੇ ਤੋਂ ਨਹੀਂ ਡਰਦਾ ਜੀ, ਸਿਵਾਏ ਆਪਣੇ ਮਾਂ-ਬਾਪ ਤੋਂ, ਅਕਾਲ ਪੁਰਖ ਤੋਂ, ਗਰਦਨ ਕੱਟਣ ਵਾਲੀ ਮਨਜ਼ੂਰ ਹੈ। ਉਹ ਬੰਦੇ ਨਾਲ ਧੱਕਾ ਹੋਇਆ, ਫੌਜੀ ਬੰਦੇ ਨਾਲ, ਉਹਤੇ ਹੱਥ ਚੱਕਿਆ ਗਿਆ, ਉਹਦਾ ਬੇਟਾ ਸੀਗਾ ਜੀ। ਕਿੱਡੇ ਦੁੱਖ ਦੀ ਗੱਲ ਹੈ। ਇਹ ਤਾਂ ਮੈਨੂੰ ਪਤਾ ਤਾਂ ਚੱਲਿਆ ਜੇ ਉਹ ਬੰਦੇ ਮੈਨੂੰ ਨਾ ਮਿਲਦੇ, ਮੈਂ ਉਰੇ ਆਉਂਦਾ ਨਾ। ਉਹ ਬੰਦੇ ਦਾ ਕੋਈ ਕਸੂਰ ਨਹੀਂ ਸੀਗਾ ਜੀ, ਮੈਂ ਮੌਕੇ ਤੇ ਸੀਗਾ, ਮੌਕੇ ਤੇ। ਮੈਂ ਕਹਿ ਰਿਹਾ, ਮੈਂ ਦੱਸਾਂਗਾ ਜੀ ਕਿਹੜੇ ਬੰਦੇ ਦੀ। ਉਹ ਦੇਖੋ ਜੀ, ਫੌਜੀ ਸਰਹੱਦਾਂ ਤੇ ਖੜਦੇ ਆ ਆਪਾਂ ਤਾਂ ਰੋਟੀ ਖਾ, ਉਹ ਆਹ ਲੋਕ ਨਹੀਂ ਹੋਣਗੇ, ਆਪਾਂ ਕਿੱਥੇ ਰੋਟੀ ਖਾ ਲਾਂਗੇ? ਜਵਾਨ ਜਵਾਨ ਬੰਦੇ ਮਰਦੇ ਆ ਯਾਰ, ਜਵਾਨ ਜਵਾਨ ਬੰਦੇ। ਤੁਸੀਂ ਉਹ ਬੰਦੇ ਤੇ ਚੱਕ ਕੇ ਲੱਪੜ ਮਾਰਤਾ ਯਾਰ, ਕੋਈ ਗੱਲ ਗਲਤ ਹੋਇਆ ਬੰਦੇ ਨਾਲ ਜੀ, ਮੇਰੇ ਅੱਖਾਂ ਸਾਹਮਣੇ ਹੋਇਆ। ਜੇ ਉਹ ਕਹਿੰਦੇ ਉਹਨਾਂ ਦਾ ਲੱਪੜ ਨਹੀਂ ਮਾਰਿਆ ਗਿਆ, 24 ਟਾਈਮ ਕੈਮਰੇ ਚੱਲਦੇ ਉੱਥੇ ਬਾਈ ਜੀ, ਤੁਸੀਂ ਫੁਟੇਜ ਕਢਾ ਲਿਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਮੈਂ ਹੁਣ ਵੀ ਕਹਿ ਰਿਹਾ ਜੀ, ਮੇਰੀ ਗੱਲ ਝੂਠ ਲੱਗੇ, ਮੈਂ ਚੌਂਕ 'ਚ ਗਰਦਨ ਕਟਾਵਾਂਗਾ ਜੀ, ਚੌਂਕ ਤੁਹਾਡਾ ਹੋਏਗਾ, ਸਿਰ ਮੇਰਾ ਹੋਊ। ਮੈਂ ਦਾਅਵੇ ਨਾਲ ਕਹਿ ਰਿਹਾ ਬਾਈ ਜੀ, ਦਾਅਵੇ ਨਾਲ। ਠੀਕ ਹੈ ਜੀ।
ਇੱਕ ਗੱਲ ਦੱਸਿਓ ਭਰਾ ਜੀ, ਇਹ ਮਾਈਕ ਦੇ ਉੱਪਰ ਹੀ, ਜਿਸ ਤਰ੍ਹਾਂ ਪੁਲਿਸ ਇਲਜ਼ਾਮ ਲਗਾ ਰਹੀ ਹੈ ਕਿ ਉਹ ਖੜੇ ਹੋ ਕੇ ਦਾਰੂ ਪੀ ਰਹੇ ਸੀ, ਕੀ ਇਹ ਸੱਚ ਹੈ ਜਾਂ ਝੂਠ ਹੈ?
ਤੁਸੀਂ ਵੀਰ ਜੀ, ਮੇਰੀ ਇੱਕ ਬੇਨਤੀ ਹੈ, ਤੁਸੀਂ ਕਦੇ ਵੀ ਚਲੇ ਜਾਣਾ, ਅਸੀਂ ਵੀ ਪਹਿਲੇ ਉੱਥੇ ਜਾਂਦੇ ਹੁੰਦੇ ਸੀਗੇ ਰਾਤੀ ਪਰਾਂਠੇ ਪਰੂੰਠੇ ਖਾਣ, ਬਕਾਇਦਾ ਲਿਖ ਕੇ ਲਾਏ ਹੋਏ ਆ, ਪੀਸੀਆਰ ਵਾਲੇ ਘੁੰਮਦੇ ਹੁੰਦੇ ਆ ਉੱਥੇ, ਕੋਈ ਦਾਰੂ ਵਗੈਰਾ ਚੱਲਦੀ ਨਹੀਂ, ਜਿਹਨੂੰ ਮਰਜ਼ੀ ਪੁੱਛ ਲਿਓ, ਸਾਡਾ ਸਟੈਂਡ।
ਜੇ ਮਾਂ ਦਾ ਦੁੱਧ ਪੀਤਾ ਭਗਵੰਤ ਮਾਨ ਨੇ ਤੇ ਜਾਂ ਇੱਥੇ ਦੇ SSP Nanak ਨੇ, ਤਾਂ ਅੱਜ ਇਮਾਨਦਾਰੀ ਨਾਲ ਖੜ ਕੇ ਦਿਖਾਉਣ। 10 ਦਿਨ ਹੋ ਗਏ ਸਾਡੇ ਕਰਨਲ ਸਾਹਿਬ ਦੇ ਇਸ ਕਾਂਡ ਕਰੇ ਨੂੰ, ਅੱਜ ਤੱਕ ਮੁੱਖ ਮੰਤਰੀ ਦਾ ਬਿਆਨ ਨਹੀਂ ਆਇਆ ਕੋਈ, ਇਹਨਾਂ ਦੱਲੇ ਕਿਸੇ ਮੰਤਰੀ ਦਾ ਬਿਆਨ ਨਹੀਂ ਆਇਆ ਕਿਸੇ ਦਾ। ਕਿਉਂ ਅਸੀਂ ਫੌਜੀ ਇਹਨਾਂ ਤੋਂ ਪੱਤਾ ਉਤਰਵਾਉਣ ਖਾਤਰ ਆ? ਕਿ ਅਸੀਂ ਫੌਜੀ ਆਪਣੀਆਂ ਬਦਨਾਮੀਆਂ ਕਰਾਉਣ ਖਾਤਰ ਆ?
ਆ ਬੋਮੈਂਟ ਤੇ ਅੰਮ੍ਰਿਤਸਰ ਜਾ ਕੇ ਕੀ ਕਿਹਾ ਉਹਨੇ ਕਿ ਮੇਰੇ ਘਰ ਵਾਲੀ ਕਹਿੰਦੀ ਆ, ਤੈਨੂੰ ਤਾਂ ਅਕਲ ਹੀ ਨਹੀਂ, ਤੂੰ ਬੇਅਕਲ ਹੈ। ਜਿਹਦੀ ਜਨਾਨੀ ਬੇਅਕਲ ਹੈ ਕਹਦੇ, ਉਹਨੂੰ ਤਾਂ ਸ਼ਰਮ ਆਉਣੀ ਚਾਹੀਦਾ ਦੇਸ਼ ਦਾ ਮੁੱਖ ਮੰਤਰੀ ਰਹਿਣ ਤੇ ਸਟੇਟ ਦਾ। ਉਹ ਭਗਵੰਤ ਮਾਨ ਤੋਂ ਕੀ ਉਮੀਦ ਰੱਖਦੇ ਆ? ਨਾ ਤਾਂ ਉਹ ਆਪਣੀ ਜਨਾਨੀ ਦਾ ਬਣਿਆ, ਨਾ ਆਪਣੀ ਕੁੜੀ ਦਾ ਬਣਿਆ, ਨਾ ਆਪਣੇ ਪੁੱਤ ਦਾ ਬਣਿਆ। ਕੀ ਉਮੀਦ ਰੱਖਦੇ ਆ? ਇਹਨੂੰ ਸਬਕ ਸਿਖਾਵਾਂਗੇ, ਬੰਦੇ ਦਾ ਪੁੱਤ ਬਣਾਵਾਂਗੇ, ਗੋਡਣੀਆਂ ਤੇ ਤੋਰ ਕੇ ਇਸੇ ਪੰਡਾਲ 'ਚ ਲੈ ਕੇ ਆਵਾਂਗੇ। ਯਾਦ ਰੱਖੂ ਵੀ ਫੌਜੀ ਹੁੰਦੀ ਕੀ ਚੀਜ਼ ਆ ਔਰ ਫੌਜੀ ਦੀ ਅਣਖ ਹੁੰਦੀ ਕੀ ਚੀਜ਼ ਆ।
ਵੀ ਅੱਜ ਤਾਂ ਕਰਨਲ ਨਾਲ ਇਹ ਹਾਲਤ ਹੋਈ ਆ, ਕੱਲ ਨੂੰ ਬ੍ਰਿਗੇਡੀਅਰ ਨੂੰ ਇਹ ਵਰਦੀ ਦੇ ਵਿੱਚ ਟ੍ਰੇਨ 'ਚ ਉਤਾਰ ਕੇ ਕੁੱਟਣਗੇ ਪੰਜਾਬ ਪੁਲਿਸ ਵਾਲੇ। ਦਰਿੰਦੇ, ਸ਼ਰਾਬੀ। ਜੇ ਕਿਤੇ ਥਲ ਸੈਨਾ ਮੁਖੀ ਵੀ ਬਾਈ ਏਅਰ ਜਹਾਜ਼ ਤੋਂ ਉਤਰੂਗਾ ਪੰਜਾਬ ਦੇ ਵਿੱਚ, ਉੱਥੇ ਵੀ ਇਹ ਖਾਕੀ ਕੁੱਤੇ ਖੜੇ ਹੋਣਗੇ ਸ਼ਰਾਬੀ ਹਾਲਤ 'ਚ, ਇਹ ਥਲ ਸੈਨਾ ਮੁਖੀ ਨੂੰ ਵੀ ਕੁੱਟਣਗੇ। ਇਹ ਤਾਂ ਸਿਰਫ ਰਿਸ਼ਵਤਖੋਰ ਨੇ, ਇਹਨਾਂ ਨੂੰ ਤਾਂ ਪੈਸਾ ਦਿਖਦਾ ਹੈ। ਅਸੀਂ ਇਹਨੂੰ ਡਾਕਟਰ ਨਾਨਕ ਸਿੰਘ ਨਾ ਕਹੋ, ਇਹਨੂੰ ਐਸਐਸਪੀ ਸਾਹਿਬ ਨਾ ਕਹੋ, ਇਹ ਨਾਨੂ ਹੈ। ਇਸ ਨਾਨੂ ਤੇ ਕਾਰਵਾਈ ਕਰਕੇ ਇਹਦੇ ਨੂੰ ਵੀ ਪਰਚੇ 'ਚ ਇਹਦਾ ਬਾਈ ਨੇਮ ਨਾ ਪਾਉਣ। ਇਹ ਇੱਕ ਕਰਪਟ ਅਫਸਰ ਹੈ।
ਵੀਡੀਓ ਨੂੰ ਨਾਲ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵੋ, ਕਿਉਂਕਿ ਆਪਣੇ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ।
2 ਸਾਲ ਰਹਿ ਗਏ, 1.75 ਸਾਲ ਹੀ ਸਮਝੋ, ਇਹ ਸਰਕਾਰ ਗਈ।
ਸੁਣ ਲਓ ਹੁਣ ਪਹਿਲਾਂ ਗੱਲਾਂ, ਤਾਂ ਵੀਡੀਓ ਨੂੰ ਬਾਅਦ ਸ਼ੇਅਰ ਜ਼ਰੂਰ।
ਬੀਬਾ ਰੋਂਦੀ ਹੈ ਕਰਨਲ ਬਾਠ ਦੀ, ਮੈਡਮ ਸਾਹਿਬ, ਮੈਂ ਆ ਥੈਲਾ ਲੈ ਕੇ ਆਇਆ, ਦੇਸੀ ਪੇਂਡੂ ਆ, ਇਹਦੇ ਵਿੱਚ ਕੁੜਤਾ ਪਜਾਮਾ ਕਛਹਿਰਾ ਪਰਨਾ ਲੈ ਕੇ ਆਇਆ, ਇੱਥੇ ਰਾਤ ਰਹੂੰਗਾ, ਜੋ ਵੀ ਕਮੇਟੀ ਆਗਿਆ ਦੇਊਗੀ ਇੱਥੇ ਸਫਾਈ ਕਰ, ਝਾੜੂ ਲਾ, ਪਾਣੀ ਵਰਤਾ, ਲੰਗਰ ਵਰਤਾ, ਰਾਤ ਦੀ ਡਿਊਟੀ ਆ ਕਰਾਂਗੇ। ਇਹਨਾਂ ਖਾਕੀ ਗੁੰਡਿਆਂ ਦੇ ਸਾਹਮਣੇ ਬੋਲਾਂਗੇ, ਡਰਦੇ ਨਹੀਂ। ਨਾਨਕ ਸਿੰਘ ਨੂੰ ਤੁਹਾਡੇ ਸਾਹਮਣੇ ਮਾਨਸਾ 'ਚ ਦੋ ਵਾਰ ਖੜਾ ਕੀਤਾ, ਇਕੱਠ 'ਚ ਹੈ। ਪਹਿਲਾਂ ਵੀ ਪਟਿਆਲੇ ਇਸ ਨੇ ਮੰਦਿਰ ਦੇ ਵਿੱਚ, ਕਾਲੀ ਮਾਤਾ ਮੰਦਿਰ ਦੇ ਵਿੱਚ ਇਹਨੇ ਗੜਬੜ ਗੋਲੀ ਚਲਵਾਈ ਸੀ। ਇਹ ਜਿੱਥੇ ਜਾਂਦਾ ਖੂਨ ਖਰਾਬਾ ਕਰਾਉਂਦਾ। ਉਹ ਇਹਦੇ ਇੱਕ ਬੁੱਚੜ ਜੀਓ, ਮਤਲਬ ਕੀ ਇੰਸਪੈਕਟਰ, ਥਾਣੇਦਾਰ, ਹੌਲਦਾਰ, ਸਿਪਾਹੀ, ਸਾਡੇ ਆਰਮੀ ਦੇ ਕਿੱਡੇ ਵੱਡੇ ਵੀਆਈਪੀ ਰੈਂਕ ਦੇ ਕਰਨਲ ਨੂੰ ਕੁੱਟ ਦਿੰਦੇ ਨੇ, ਫਿਰ ਸਾਡੇ ਸਿਪਾਹੀਆਂ ਦੇ ਕੀ ਬਣੂ? ਇਹਦਾ ਇੱਕ ਐਸਐਚਓ ਨਵਾਂ ਨਵਾਂ ਲੱਗਿਆ।
ਜਿਹੜੇ ਇਹ ਦੋਸ਼ ਲੱਗੇ ਆ, ਹੁਣ ਸਾਬਤ ਹੋਇਆਗਾ ਵੀ ਇਹ ਝੂਠੇ ਆ, ਕਿਉਂਕਿ ਇਹਨਾਂ ਤੋਂ ਹੁਣ ਜਿਹੜਾ ਇਹ ਗਵਾਹ ਮੌਕੇ ਦਾ, ਇਸ ਨੌਜਵਾਨ ਨੇ ਦੱਸਿਆ ਸਾਰੀ ਗੱਲਬਾਤ, ਕਿਉਂਕਿ ਆਟੋ ਇਹ ਪਟਿਆਲੇ ਦੇ ਵਿੱਚ ਚਲਾਉਂਦਾ। ਇਹਨਾਂ ਨੇ ਸੋਚਿਆ, ਕਹਿੰਦਾ ਵੀ ਅਸੀਂ ਆਪਣੀ ਮਦਰ ਨੂੰ ਲਿਆ ਰਹੇ ਸੀ, ਉਹ ਤੁਸੀਂ ਸੁਣ ਹੀ ਲਿਆ। ਤੇ ਕੱਲ ਦੇ ਵਿੱਚ ਵਿੱਚ ਜਿਹੜਾ ਇਹ ਹੜਕੰਪ ਮਚ ਗਿਆ, ਸਾਰਾ ਪੰਜਾਬ ਕਰਨਲ ਨਾਲ ਆ, ਕਿਉਂਕਿ ਹਰ ਦਿਲ ਦੇ ਵਿੱਚ ਹਰ ਨੌਜਵਾਨ ਦੇ ਆਰਮੀ ਵਸੀ ਆ, ਬੱਚੇ ਤੋਂ ਲੈ ਕੇ ਬੁੜਿਆਂ ਤੱਕ। ਕਹਿਣ ਦਾ ਮਤਲਬ ਕਿਉਂਕਿ ਇਹਨਾਂ ਨੂੰ ਕੋਈ ਨਹੀਂ ਚਾਹੁੰਦਾ। ਇੱਕ ਪਾਸੇ ਤੁਸੀਂ ਫੈਨ ਫੋਲੋਇੰਗਸ ਦੇਖ ਲਓ, ਇੱਕ ਪਾਸੇ ਲੋਕ ਕਹਿ ਦੋ ਵੀ ਤੁਸੀਂ ਚੁਣੋ, ਪੁਲਿਸ ਵਾਲਿਆਂ ਨੂੰ ਕੋਈ ਨਹੀਂ, ਕਿਸੇ ਨੇ ਨਹੀਂ ਚੁਣਨਾ, ਮੈਂ ਕਹਿਣਾ ਚਾਹੁੰਦਾ, ਕਿਉਂਕਿ ਇਹੀ ਤਾਂ ਉਹਦਾ ਪਰਿਵਾਰ ਕਹਿ ਰਿਹਾ, ਉਹਦੇ ਜਿਹੜੇ ਪੁਲਿਸ ਵਾਲੇ ਦਾ ਪਰਿਵਾਰ ਆ, ਉਹਦੀ ਪਤਨੀ ਕਹਿ ਰਹੀ, ਉਹਦੀ ਮਾਂ ਕਹਿ ਰਹੀ ਆ, ਕਹਿੰਦੀ ਵੀ ਸਾਡੇ ਪੱਖ 'ਚ ਇੱਕ ਵੀ ਨਹੀਂ ਹੈਗਾ। ਤੁਹਾਡੇ ਪੱਖ 'ਚ ਹੋਊਗਾ ਕਿੱਥੋਂ? ਤੁਸੀਂ ਗਲਤੀ ਐਡੀ ਵੱਡੀ ਕਰੀ ਆ, ਗੁੰਡਾਗਰਦੀ ਦਾ ਨੰਗਾ ਨਾਚ।